ਮੈਂ ਵੀਰਪਾਲ ਸਿੱਧੂ ਮੌੜ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਹੀ ਲਿਖੀ ਕਹਾਣੀ ਉਖੜੇ ਰਾਹ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਕਹਾਣੀ ਵੱਲ ਵਧਦੇ ਹਾਂ। ਅਚਾਨਕ ਜਿਹੇ ਛਿੱਕ ਆਈ, ਮੈਨੂੰ ਮਾਂ ਦਾ ਚੇਤਾ ਆਇਆ। ਖਿਆਲ ਆਇਆ, ਮਾਂ ਹੀ ਯਾਦ ਕਰਦੀ ਹੋਣੀ, ਪਰ ਮਾਂ ਮੈਨੂੰ ਹੁਣ ਕਿਉਂ ਯਾਦ ਕਰੇਗੀ? ਹੁਣ ਮੈਂ ਮਾਂ ਦੀ ਕੀ ਲੱਗਦੀ ਹਾਂ? ਹੁਣ ਤਾਂ ਉਹ ਮੈਨੂੰ ਆਪਣੀ ਧੀ ਵੀ ਨਹੀਂ ਮੰਨਦੇ ਹੋਣਗੇ। ਹੁਣ ਉਹ ਮੈਨੂੰ ਕਿਉਂ ਯਾਦ ਕਰਨਗੇ? ਕੀ ਪਤਾ ਹੈ, ਮਾਂ ਫੇਰ ਵੀ ਕਿਸੇ ਬਹਾਨੇ ਯਾਦ ਕਰਦੀ ਹੋਵੇ। ਮਾਂ ਦੇ ਤਾਂ ਮੈਂ ਕਾਲਜੇ ਦੀਆਂ ਆਂਦਰਾਂ ਦਾ ਟੁਕੜਾ ਸੀ। ਹਾਏ, ਮਾਂ ਨੂੰ ਕਿੰਨਾ ਦੁੱਖ ਹੋਇਆ ਹੋਵੇਗਾ ਜਦੋਂ ਮੈਂ ਘਰੋਂ ਭੱਜ ਕੇ ਚੰਦਨ ਨਾਲ ਆ ਗਈ ਸੀ। ਮਾਂ ਮੈਨੂੰ ਕਿੰਨਾ ਪਿਆਰ ਕਰਦੀ ਸੀ, ਪਰ ਚੰਦਨ ਨੇ ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਕਰ ਦਿੱਤਾ ਸੀ ਕਿ ਸਭ ਦਾ ਪਿਆਰ ਹੀ ਮੇਰੇ ਸਾਹਮਣੇ ਫਿੱਕਾ ਪੈ ਗਿਆ। ਮਾਂ ਨੇ ਮੈਨੂੰ ਕਦੇ ਝਿੜਕਿਆ ਤੱਕ ਨਹੀਂ ਸੀ, ਮੈਨੂੰ ਕਿੰਨੇ ਲਾਡਾਂ ਨਾਲ ਪਾਲਿਆ ਸੀ। ਸੋਚਦੀ ਸੋਚਦੀ ਮੀਤੋ ਡੂੰਘੀਆਂ ਸੋਚਾਂ ਵਿੱਚ ਚਲੀ ਗਈ। ਫਿਰ ਯਾਦ ਆਇਆ ਜਦ ਇੱਕ ਵਾਰ ਵੀਰੇ ਨੇ ਖੇਡਦੇ ਸਮੇਂ ਗੁਲੇਲ ਨਾਲ ਮੇਰੇ ਮੱਥੇ 'ਚ ਰੋੜਾ ਮਾਰਿਆ ਸੀ ਤੇ ਮੈਂ ਉੱਚੀ ਉੱਚੀ ਰੋਣ ਦਾ ਨਾਟਕ ਕੀਤਾ ਸੀ। ਸੱਟ ਥੋੜ੍ਹੀ ਸੀ, ਮੈਂ ਰੌਲਾ ਜ਼ਿਆਦਾ ਪਾ ਦਿੱਤਾ ਸੀ। ਮੈਨੂੰ ਰੋਂਦੀ ਦੇਖ ਕੇ ਮਾਂ ਭੱਜੀ ਆਈ, "ਵੇ ਔਤਰਿਆ, ਕੀ ਕਰ ਦਿੱਤਾ ਕੁੜੀ ਨੂੰ?" ਮਾਂ ਨੇ ਆਪਦੀ ਚੁੰਨੀ ਦੀ ਲੀਰ ਪਾੜ ਕੇ ਮਸ਼ੀਨ ਦੇ ਤੇਲ ਦਾ ਫੰਬਾ ਭਰ ਕੇ ਮੇਰੇ ਪੱਟੀ ਕਰ ਦਿੱਤੀ। ਮਾਂ ਨੇ ਮੈਨੂੰ ਗੋਦੀ 'ਚ ਲੈ ਕੇ ਪਿਆਰ ਨਾਲ ਵਰਾਇਆ ਸੀ। ਅੱਖਾਂ ਵਿੱਚੋਂ ਅੱਥਰੂ ਡੇਗਦੀ ਮਾਂ ਵੀਰ ਨੂੰ ਬੁਰਾ ਭਲਾ ਬੋਲ ਰਹੀ ਸੀ, "ਵੇ ਕੰਜਰਾ, ਜੇ ਕੁੜੀ ਦੀ ਅੱਖ ਮੂੰਹ 'ਚ ਵੱਜ ਜਾਂਦਾ, ਕੁੜੀ ਬੱਜੋ-ਬੱਤੀ ਹੋ ਜਾਂਦੀ, ਦੱਸ ਕੌਣ ਲੈਂਦਾ ਅੱਜ ਹੀ ਕੁੜੀ ਨੂੰ?" ਮਾਂ ਕਿੰਨਾ ਚਿਰ ਗੁੱਸੇ 'ਚ ਵੀਰੇ ਨੂੰ ਅਵਾ ਤਵਾ ਬੋਲਦੀ ਰਹੀ। ਹੋਰਾਂ ਮਾਵਾਂ ਦੇ ਅੱਖ ਦੇ ਤਾਰੇ ਤਾਂ ਸ਼ਾਇਦ ਮੁੰਡੇ ਹੁੰਦੇ ਹੋਣਗੇ, ਪਰ ਮੈਂ ਧੀ ਹੀ ਮਾਂ ਦੀ ਅੱਖ ਦਾ ਤਾਰਾ ਸੀ। ਮੀਤੋ ਜਦੋਂ 11ਵੀਂ ਜਮਾਤ ਵਿੱਚ ਪੜ੍ਹਦੀ ਸੀ, ਉਦੋਂ ਬਹੁਤ ਸੋਹਣੀ ਸੁਨੱਖੀ ਮੁਟਿਆਰ ਸੀ। ਮੀਤੋ ਦੇ ਆਪਦੇ ਘਰ ਹੀ ਮੀਤੋ ਨੂੰ ਇੰਨਾ ਪਿਆਰ ਮਿਲਦਾ ਸੀ ਕਿ ਉਸ ਨੂੰ ਕਦੇ ਕਿਸੇ ਗੱਲ ਦੀ ਕਮੀ ਮਹਿਸੂਸ ਨਹੀਂ ਸੀ ਹੋਈ। ਕਹਿੰਦੇ ਨੇ, ਜਦੋਂ ਜਵਾਨੀ ਚੜ੍ਹਦੀ ਹੈ, ਉਦੋਂ ਹਾਣ ਜ਼ਰੂਰ ਭਾਲਦੀ ਹੈ। ਮੀਤੋ ਦੀ ਜ਼ਿੰਦਗੀ ਦੀ ਕਹਾਣੀ ਵੀ ਕੁਝ ਇਸ ਤਰ੍ਹਾਂ ਹੀ ਬਣ ਗਈ ਸੀ। ਮੀਤੋ ਦਾ ਸਕੂਲ ਘਰ ਤੋਂ 2 ਕਿਲੋਮੀਟਰ ਦੀ ਦੂਰੀ 'ਤੇ ਸੀ। ਮੀਤੋ ਰੋਜ਼ ਇਕੱਲੀ ਹੀ ਸਕੂਲ ਜਾਇਆ ਕਰਦੀ ਸੀ। ਅਚਾਨਕ ਜਿਹੇ ਇੱਕ ਮੁੰਡਾ ਰੋਜ਼ ਉਸ ਦਾ ਰਾਹ ਰੋਕਣ ਲੱਗ ਗਿਆ। ਉਹ ਮੀਤੋ ਨੂੰ ਰੋਜ਼-ਰੋਜ਼ ਕੁਝ ਨਾ ਕੁਝ ਬੋਲਦਾ ਰਹਿੰਦਾ ਸੀ। ਇੱਕ ਦਿਨ ਚੰਦਨ ਨੇ ਮੀਤੋ ਨੂੰ ਕਿਹਾ, "ਤੇਰਾ ਨਾਂ ਮੀਤੋ ਹੀ ਹੈ ਨਾ? ਮੈਨੂੰ ਪਤਾ ਹੈ ਇਸ ਗੱਲ ਦਾ, ਪਰ ਮੇਰਾ ਨਾਂ ਚੰਦਨ ਹੈ, ਤੈਨੂੰ ਇਹ ਵੀ ਪਤਾ ਹੋਣਾ ਚਾਹੀਦਾ।" ਮੀਤੋ ਹੈਰਾਨ ਸੀ ਕਿ ਇਹਨੂੰ ਮੇਰਾ ਨਾਂ ਕਿਵੇਂ ਪਤਾ ਲੱਗਿਆ। ਮੀਤੋ ਨੂੰ ਚੰਦਨ ਦੇ ਰੋਜ਼ ਰਾਹ 'ਚ ਆਉਣ ਦੀ ਗੱਲ ਚੰਗੀ ਨਹੀਂ ਸੀ ਲੱਗਦੀ। ਇੱਕ ਦੋ ਵਾਰ ਉਸ ਨੇ ਸੋਚਿਆ ਕਿ ਆਪਣੇ ਘਰੇ ਇਹ ਗੱਲ ਦੱਸ ਦੇਵੇ, ਪਰ ਉਹ ਚੁੱਪ ਰਹੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਘਰ ਦੇ ਉਸ ਦੀ ਗੱਲ 'ਤੇ ਯਕੀਨ ਨਹੀਂ ਕਰਨਗੇ।
ਤੇ ਉਸ ਨੂੰ ਡਰ ਵੀ ਸੀ ਕਿ ਹੋ ਸਕਦਾ ਹੈ ਉਹ ਮੈਨੂੰ ਪੜ੍ਹਨੋਂ ਹਟਾ ਲੈਣ। ਇੱਕ ਮਹੀਨੇ ਤੱਕ ਉਹ ਚੰਦਨ ਉਸ ਦੇ ਰਾਸਤੇ 'ਚ ਆਉਂਦਾ ਰਿਹਾ, ਪਰ ਅਚਾਨਕ ਜੇ ਚੰਦਨ ਆਉਣੋਂ ਹਟ ਗਿਆ। ਮੀਤੋ ਭਾਵੇਂ ਉਹਨੂੰ ਨਫ਼ਰਤ ਹੀ ਕਰਦੀ ਸੀ, ਪਰ ਜਿਸ ਦਿਨ ਉਹ ਨਾ ਆਇਆ ਤਾਂ ਮੀਤੋ ਨੂੰ ਬਹੁਤ ਅਜੀਬ ਲੱਗਿਆ। ਮੀਤੋ ਨੇ ਸੋਚਿਆ, ਚੱਲ ਕੋਈ ਕੰਮ ਹੋ ਗਿਆ ਹੋਊ। ਜਦ ਕੁਝ ਦਿਨ ਚੰਦਨ ਨਾ ਆਇਆ ਤਾਂ ਮੀਤੋ ਦੇ ਦਿਲ ਨੂੰ ਉਹਦੀ ਕਮੀ ਮਹਿਸੂਸ ਹੋਣੀ ਸ਼ੁਰੂ ਹੋ ਗਈ। ਜਦ ਇੱਕ ਮਹੀਨੇ ਤੱਕ ਚੰਦਨ ਨਾ ਆਇਆ ਤਾਂ ਮੀਤੋ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ। ਹਰ ਪਾਸੇ ਅੱਖਾਂ ਨੂੰ ਚੰਦਨ ਹੀ ਚਾਹੀਦਾ ਸੀ। ਨਾ ਮੀਤੋ ਨੂੰ ਭੁੱਖ ਲੱਗਦੀ ਸੀ, ਨਾ ਪਿਆਸ। ਮੀਤੋ ਦੀ ਮਾਂ ਨੇ ਇੱਕ ਦਿਨ ਮੀਤੋ ਨੂੰ ਪੁੱਛਿਆ, ਮੀਤੋ ਧੀਏ, ਕੁਛ ਦੁਖਦਾ ਹੈ ਤੇਰਾ? ਮਾਂ, ਕੁਛ ਨਹੀਂ ਦੁਖਦਾ ਮੇਰਾ। ਫਿਰ ਧੀਏ ਤੂੰ ਉਦਾਸ ਜੇ ਕਿਉਂ ਰਹਿੰਦੀ ਐ? ਤੈਨੂੰ ਹੱਸਦੀ ਖੇਡਦੀ ਨੂੰ ਕਿਸ ਦੀ ਨਜ਼ਰ ਲੱਗ ਗਈ? ਨਹੀਂ ਮਾਂ, ਪੇਪਰ ਹੋਣ ਵਾਲੇ ਨੇ, ਸਕੂਲ ਵਾਲੇ ਜ਼ਿਆਦਾ ਕੰਮ ਦਿੰਦੇ ਨੇ, ਬਸ ਕੰਮ ਕਰਦੀ ਰਹਿੰਦੀ ਹਾਂ। ਧੀਏ, ਨਾ ਤੂੰ ਕੁਝ ਖਾਂਦੀ ਐ, ਨਾ ਪੀਂਦੀ ਐ, ਬਸ ਸਾਰਾ ਦਿਨ ਅੰਦਰ ਹੀ ਵੜੀ ਰਹਿੰਦੀ ਐ। ਨਹੀਂ ਮਾਂ, ਮੈਂ ਠੀਕ ਹਾਂ, ਬਸ ਕੰਮ ਹੀ ਜ਼ਿਆਦਾ ਹੈ, ਇਸ ਲਈ ਅੰਦਰ ਬੈਠੀ ਰਹਿੰਦੀ ਹਾਂ। ਮੀਤੋ ਨੇ ਗੱਲ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਮਾਂ ਨੇ ਫਿਰ ਕਿਹਾ, ਧੀਏ, ਜੇ ਕੋਈ ਦੁੱਖ ਹੈ ਤਾਂ ਦੱਸ ਦੇ ਮੈਨੂੰ। ਨਹੀਂ ਮਾਂ, ਕੋਈ ਗੱਲ ਨਹੀਂ ਇੱਦਾਂ ਦੀ, ਬਸ ਪੇਪਰਾਂ ਕਰਕੇ ਹੀ ਫਿਕਰ ਹੈ। ਚੱਲ ਠੀਕ ਹੈ ਧੀਏ। ਮਾਂ ਉੱਠ ਕੇ ਚਲੀ ਗਈ। ਮੀਤੋ ਦਾ ਧਿਆਨ ਫਿਰ ਚੰਦਨ ਵੱਲ ਚਲਿਆ ਗਿਆ। ਚੰਦਨ ਕਿਵੇਂ ਹੋਵੇਗਾ, ਕਿੱਥੇ ਹੋਵੇਗਾ, ਉਹ ਹੁਣ ਕਿਉਂ ਨਹੀਂ ਆਉਂਦਾ, ਕਿੱਥੇ ਚਲਾ ਗਿਆ ਉਹ? ਕਿਤੇ ਚੰਦਨ ਨੂੰ ਕੁਝ ਹੋ ਤਾਂ ਨਹੀਂ ਗਿਆ? ਨਹੀਂ ਨਹੀਂ ਮੀਤੋ, ਐਦਾਂ ਦਾ ਮਾੜਾ ਨਹੀਂ ਸੋਚੀਦਾ। ਮੀਤੋ ਨੇ ਖੁਦ ਨੂੰ ਖੁਦ ਹੀ ਕਿਹਾ, ਸੁੱਖ ਰੱਖੀਂ ਰੱਬਾ, ਚੰਦਨ ਠੀਕ ਹੀ ਹੋਵੇ। ਹੁਣ ਮੈਂ ਚੰਦਨ ਬਿਨਾਂ ਜੀ ਨਹੀਂ ਸਕਾਂਗੀ। ਮੀਤੋ ਰੋਜ਼ ਸਕੂਲ ਜਾਂਦੀ ਤੇ ਰੋਜ਼ ਰਾਸਤੇ 'ਚ ਚੰਦਨ ਦਾ ਇੰਤਜ਼ਾਰ ਕਰਦੀ। ਚੰਦਨ ਨੂੰ ਦੇਖਿਆਂ 2 ਮਹੀਨੇ ਹੋ ਗਏ ਸੀ। ਮੀਤੋ ਪਾਗਲਾਂ ਦੀ ਤਰ੍ਹਾਂ ਵਰਤਾਵ ਕਰਨ ਲੱਗ ਗਈ ਸੀ। ਹੌਲੀ-ਹੌਲੀ ਮੀਤੋ ਨੇ ਚੰਦਨ ਦਾ ਖਿਆਲ ਕਰਨਾ ਛੱਡ ਦਿੱਤਾ। ਇੱਕ ਦਿਨ ਅਚਾਨਕ ਮੀਤੋ ਸਕੂਲ ਜਾ ਰਹੀ ਸੀ। ਹੁਣ ਮੀਤੋ ਨੇ ਚੰਦਨ ਦੀ ਆਸ ਛੱਡ ਦਿੱਤੀ ਸੀ। ਮੀਤੋ ਆਪਣੇ ਧਿਆਨ 'ਚ ਤੁਰੀ ਜਾ ਰਹੀ ਸੀ। ਅਚਾਨਕ ਚੰਦਨ ਨੇ ਉਸ ਦਾ ਰਾਹ ਰੋਕਿਆ। ਮੀਤੋ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਚੰਦਨ ਉਸ ਦੇ ਸਾਹਮਣੇ ਹੈ। ਮੀਤੋ ਨੇ ਚੰਦਨ ਨੂੰ ਗੁੱਸਾ ਦਿਖਾਉਂਦਿਆਂ ਕਿਹਾ, ਤੂੰ ਕਿੱਥੇ ਚਲਾ ਗਿਆ ਸੀ? ਚੰਦਨ ਨੇ ਕਿਹਾ, ਤੈਨੂੰ ਮੇਰਾ ਆਉਣਾ ਪਸੰਦ ਨਹੀਂ ਸੀ ਤੇ ਮੈਂ ਆਉਣਾ ਬੰਦ ਕਰ ਦਿੱਤਾ। ਅੱਛਾ, ਮੈਂ ਕਦ ਮਨ੍ਹਾ ਕੀਤਾ? ਰੋਜ਼ ਤਾਂ ਤੂੰ ਗਾਲ੍ਹਾਂ ਦਿੰਦੀ ਸੀ, ਮੈਂ ਆਉਣੋਂ ਹਟ ਗਿਆ। ਚੰਗਾ, ਹੁਣ ਰੋਜ਼ ਆ ਜਾਇਆ ਕਰ। ਮੈਂ ਤੈਨੂੰ ਰੋਜ਼ ਯਾਦ ਕਰਦੀ ਸੀ ਤੇ ਰੋਜ਼ ਉਡੀਕਦੀ ਸੀ। ਤੇਰੇ ਬਿਨਾਂ ਮੈਂ ਬਹੁਤ ਬੇਚੈਨ ਹੋ ਗਈ ਸੀ। ਤੈਨੂੰ ਰੋਜ਼ ਉਡੀਕਦੀ ਉਡੀਕਦੀ ਥੱਕ ਗਈ ਸੀ, ਪਰ ਤੂੰ ਨਾ ਆਇਆ ਤੇ ਮੈਂ ਫਿਰ ਤੇਰੀ ਆਸ ਹੀ ਛੱਡ ਦਿੱਤੀ। ਅੱਛਾ, ਤੂੰ ਇੰਨੀ ਛੇਤੀ ਹਾਰ ਮੰਨ ਲਈ? ਹਾਲੇ ਤਾਂ 2 ਹੀ ਮਹੀਨੇ ਹੋਏ ਨੇ।
ਕਿਉਂ, ਤੂੰ ਖੁਦ ਇੱਕ ਮਹੀਨੇ 'ਚ ਹੀ ਹਾਰ ਮੰਨ ਲਈ ਸੀ? ਨਹੀਂ, ਮੈਂ ਹਾਰ ਨਹੀਂ ਮੰਨੀ ਸੀ ਮੀਤੋ, ਮੇਰੀ ਮਾਂ ਮਰ ਗਈ ਸੀ, ਮੈਂ ਇਸ ਲਈ ਨਹੀਂ ਆ ਸਕਿਆ। ਅੱਛਾ, ਐਦਾਂ ਕੀ ਹੋ ਗਿਆ ਮਾਂ ਨੂੰ? ਮੀਤੋ ਨੇ ਚੰਦਨ ਨੂੰ ਆਪਣਿਆਂ ਵਾਂਗ ਪੁੱਛਿਆ। ਕੁਝ ਨਹੀਂ, ਬਸ ਅਚਾਨਕ ਜਿਹੇ ਉਲਟੀ ਆਈ। ਅਸੀਂ ਪਿੰਡ ਦੇ ਡਾਕਟਰ ਕੋਲ ਦਵਾਈ ਲੈਣ ਚਲੇ ਗਏ, ਉੱਥੋਂ ਵੀ ਕੋਈ ਫਰਕ ਨਾ ਪਿਆ। ਫਿਰ ਅਸੀਂ ਸ਼ਹਿਰ ਲੈ ਗਏ। ਸ਼ਹਿਰ ਵਾਲੇ ਡਾਕਟਰ ਨੇ ਮਾਂ ਨੂੰ 2 ਦਿਨ ਰੱਖਿਆ, ਪਰ ਕੋਈ ਆਰਾਮ ਨਾ ਆਇਆ। ਫਿਰ ਅਸੀਂ ਡਾਕਟਰ ਨਾਲ ਗੱਲ ਕੀਤੀ ਤਾਂ ਡਾਕਟਰ ਨੇ ਕਿਹਾ, ਆਥਣ ਤੱਕ ਦੇਖਦੇ ਹਾਂ, ਨਹੀਂ ਫਿਰ ਘਰ ਲੈ ਜਾਇਓ, ਘਰ ਜਾ ਕੇ ਸੇਵਾ ਕਰਿਓ। ਹੁਣ ਕੋਈ ਫਾਇਦਾ ਤਾਂ ਹੈ ਨਹੀਂ ਕਿਤੇ ਹੋਰ ਲੈ ਕੇ ਜਾਣ ਦਾ। ਅਸੀਂ ਆਥਣ ਦੀ ਉਡੀਕ 'ਚ ਰੱਬ ਰੱਬ ਕਰਦੇ ਹਸਪਤਾਲ 'ਚ ਬੈਠੇ ਰਹੇ। ਸਾਨੂੰ ਇਹ ਸੀ ਕਿ ਸ਼ਾਇਦ ਕੋਈ ਡਾਕਟਰ ਹੀ ਨਵੀਂ ਕਿਰਨ ਦਿਖਾਵੇਗਾ, ਪਰ ਮਾਂ ਆਥਣ ਤੋਂ ਪਹਿਲਾਂ ਹੀ ਪੂਰੀ ਹੋ ਗਈ। ਮਾਂ ਨੇ ਸਿਰਫ ਇੱਕ ਆਵਾਜ਼ ਮਾਰੀ, "ਵੇ ਚੰਦਨ!" ਪਰ ਉਦੋਂ ਮੈਂ ਬਾਹਰ ਮਾਂ ਦੀ ਦਵਾਈ ਲੈਣ ਗਿਆ ਹੋਇਆ ਸੀ। ਸ਼ਾਇਦ ਮਾਂ ਮੈਨੂੰ ਕੁਝ ਕਹਿਣਾ ਚਾਹੁੰਦੀ ਸੀ, ਪਰ ਮਾਂ ਬਿਨਾਂ ਕਹੇ ਹੀ ਇਸ ਦੁਨੀਆ ਤੋਂ ਤੁਰ ਗਈ। ਮਾਂ ਤੇ ਮੈਂ ਆਪਣਾ ਗੁਜ਼ਾਰਾ ਕਰੀ ਜਾਂਦੇ ਸੀ। ਬਾਪੂ ਕੁਝ ਸਾਲ ਪਹਿਲਾਂ ਹੀ ਕੈਂਸਰ ਦੀ ਬਿਮਾਰੀ ਨਾਲ ਮਾਰਿਆ ਗਿਆ। ਉਦੋਂ ਮੈਂ ਛੋਟਾ ਸੀ। ਮੇਰੇ ਦਿਲ 'ਤੇ ਇੰਨੀ ਕੋਈ ਖਾਸ ਸੱਟ ਨਹੀਂ ਸੀ ਲੱਗੀ। ਉਦੋਂ ਬਾਪੂ ਤੋਂ ਬਾਅਦ ਮਾਂ ਮੇਰਾ ਸਹਾਰਾ ਸੀ, ਪਰ ਹੁਣ ਮੇਰੀ ਸਾਰੀ ਦੁਨੀਆ ਉੱਜੜ ਗਈ। ਹੁਣ ਮੈਂ ਇਕੱਲਾ ਹਾਂ, ਹੁਣ ਮੇਰਾ ਕੋਈ ਨਹੀਂ। ਕਿਉਂ, ਤੇਰਾ ਕਿਉਂ ਨਹੀਂ ਕੋਈ? ਮੀਤੋ ਨੇ ਕਿਹਾ। ਅੱਛਾ, ਇਹ ਦੱਸ, ਮੈਨੂੰ ਤੂੰ ਆਪਣੀ ਮੰਨਦਾ? ਝੱਲੀਏ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਜੇ ਤੂੰ ਮੈਨੂੰ ਪਸੰਦ ਆਈ ਐ ਤਾਂ ਹੀ ਤੇਰੇ ਮਗਰ ਗੇੜੇ ਮਾਰਨ ਆਉਣਾ, ਨਹੀਂ ਮੈਨੂੰ ਕੀ ਲੋੜ ਸੀ ਆਪਣਾ ਵਕਤ ਖਰਾਬ ਕਰਨ ਦੀ? ਬਹੁਤ ਦੁਨੀਆ ਤੁਰੀ ਫਿਰਦੀ ਐ, ਮੈਂ ਕਿਸੇ ਹੋਰ ਮਗਰ ਵੀ ਗੇੜੇ ਮਾਰ ਸਕਦਾ। ਜੇ ਤੂੰ ਚੰਗੀ ਲੱਗਦੀ ਐ ਤਾਂ ਹੀ ਆਉਂਦਾ। ਚੱਲ ਇਹ ਦੱਸ ਮੀਤੋ, ਤੂੰ ਮੇਰੇ ਨਾਲ ਵਿਆਹ ਕਰਵਾ ਸਕਦੀ ਐ? ਮੀਤੋ ਨੇ ਚੌਂਕ ਕੇ ਕਿਹਾ, ਵਿਆਹ? ਹਾਂ ਮੀਤੋ, ਵਿਆਹ। ਤੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਐ ਜਾਂ ਮੈਂ ਤੈਨੂੰ ਪਸੰਦ ਨਹੀਂ? ਨਹੀਂ ਚੰਦਨ, ਇਹ ਗੱਲ ਨਹੀਂ। ਪਰ ਮੀਤੋ ਦੀ ਗੱਲ ਕੱਟ ਕੇ ਚੰਦਨ ਨੇ ਪੁੱਛਿਆ, ਕੀ ਪਰ? ਪਰ ਵਰ ਦਾ ਮੈਨੂੰ ਪਤਾ ਨਹੀਂ, ਜੇ ਤੂੰ ਵਿਆਹ ਕਰਵਾ ਸਕਦੀ ਐ ਤਾਂ ਠੀਕ ਹੈ, ਨਹੀਂ ਮੈਂ ਖੂਹ 'ਚ ਛਾਲ ਮਾਰ ਕੇ ਮਰ ਜਾਂਦਾ। ਹੁਣ ਮੇਰੀ ਦੁਨੀਆ ਤਾਂ ਕੋਈ ਹੈ ਨਹੀਂ। ਨਹੀਂ ਚੰਦਨ, ਤੂੰ ਇੱਦਾਂ ਦਾ ਕੁਝ ਵੀ ਨਹੀਂ ਕਰੇਂਗਾ। ਫਿਰ ਤੂੰ ਹਾਂ ਕਰ ਦੇ ਮੇਰੇ ਨਾਲ ਵਿਆਹ ਕਰਵਾਉਣ ਲਈ। ਪਰ ਚੰਦਨ, ਮੈਂ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਗੈਰ ਵਿਆਹ ਨਹੀਂ ਕਰਵਾ ਸਕਦੀ। ਠੀਕ ਹੈ ਮੀਤੋ, ਤੂੰ ਆਪਣੇ ਘਰਦਿਆਂ ਨੂੰ ਮਨਾ, ਜੇ ਨਾ ਮੰਨੇ ਤਾਂ ਮੈਂ ਖੂਹ 'ਚ ਛਾਲ ਮਾਰ ਕੇ ਮਰ ਜਾਵਾਂਗਾ। ਨਹੀਂ ਚੰਦਨ, ਤੂੰ ਇੱਦਾਂ ਦਾ ਕੁਝ ਨਹੀਂ ਕਰੇਂਗਾ। ਮੈਂ ਆਪਣੇ ਘਰਦਿਆਂ ਨੂੰ ਮਨਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ। ਠੀਕ ਹੈ ਮੀਤੋ, ਮੈਂ ਚੱਲਦਾ, ਕਹਿ ਕੇ ਚੰਦਨ ਉੱਥੋਂ ਤੁਰ ਪਿਆ। ਮੀਤੋ ਵੀ ਸਕੂਲ ਵੱਲ ਤੁਰ ਪਈ। ਦੋਵੇਂ ਦਿਲਾਂ 'ਚ ਭਾਰ ਲੈ ਕੇ ਆਪਣੇ ਆਪਣੇ ਰਾਸਤੇ ਤੁਰ ਪਏ। ਸਕੂਲ ਵਿੱਚ ਵੀ ਮੀਤੋ ਦਾ ਚੰਦਨ ਵੱਲ ਹੀ ਧਿਆਨ ਸੀ। ਮੀਤੋ ਨੂੰ ਫਿਕਰ ਹੋ ਗਿਆ ਸੀ ਕਿ ਉਹ ਆਪਣੇ ਘਰਦਿਆਂ ਨਾਲ ਗੱਲ ਕਿਵੇਂ ਕਰੇ। ਸਕੂਲ ਵਿੱਚ ਮੀਤੋ ਚੰਦਨ ਦੇ ਖਿਆਲਾਂ ਵਿੱਚ ਤੁਰੀ ਫਿਰਦੀ ਰਹੀ। ਸਕੂਲ ਤੋਂ ਛੁੱਟੀ ਹੋ ਗਈ। ਮੀਤੋ ਨੂੰ ਪਤਾ ਹੀ ਨਾ ਲੱਗਾ ਉਹ ਕਦ ਘਰ ਪਹੁੰਚ ਗਈ। ਘਰ ਆ ਕੇ ਉਹ ਬਿਨਾਂ ਵਰਦੀ ਬਦਲੇ ਹੀ ਪੈ ਗਈ। ਕਿਤਾਬਾਂ ਵੀ ਮੰਜੇ 'ਤੇ ਹੀ ਰੱਖ ਲਈਆਂ। ਮਾਂ ਨੇ ਅੰਦਰ ਆ ਕੇ ਪੁੱਛਿਆ, "ਮੀਤੋ ਧੀਏ, ਅੱਜ ਕੁਝ ਦੁਖਦਾ ਤੇਰਾ?" "ਨਹੀਂ ਮਾਂ, ਅੱਜ ਸਕੂਲ ਵਿੱਚ ਖੇਡਾਂ ਸੀ ਤਾਂ ਥੱਕ ਗਈ ਆਂ।" ਮੀਤੋ ਨੇ ਸੁੱਤੇ ਸੁਭਾਅ ਬੋਲ ਦਿੱਤਾ। "ਠੀਕ ਹੈ ਧੀਏ, ਤੂੰ ਪੈ ਜਾ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।" ਕਹਿ ਕੇ ਮਾਂ ਉੱਥੋਂ ਚਲੀ ਗਈ। ਮੀਤੋ ਸੋਚਾਂ ਵਿੱਚ ਡੁੱਬ ਗਈ। ਉਹ ਚੰਦਨ ਨੂੰ ਕੱਲ੍ਹ ਕੀ ਜਵਾਬ ਦੇਵੇਗੀ? ਜੇ ਮੈਂ ਘਰਦਿਆਂ ਨਾਲ ਗੱਲ ਕਰਾਂਗੀ ਤਾਂ ਮੇਰੇ ਮਾਂ-ਬਾਪੂ ਕੀ ਸੋਚਣਗੇ ਮੇਰੇ ਬਾਰੇ? ਚੱਲ ਦੇਖੀ ਜਾਊ, ਮੈਂ ਚੰਦਨ ਨੂੰ ਕਹਿ ਦੇਊਂਗੀ ਕਿ ਮੇਰੇ 'ਚ ਹਿੰਮਤ ਨਹੀਂ ਪਈ ਮਾਂ-ਬਾਪ ਨਾਲ ਗੱਲ ਕਰਨ ਦੀ, ਜੋ ਹੋਊ ਦੇਖੀ ਜਾਊ। ਹਾਲੇ ਤਾਂ ਮੈਂ ਪੜ੍ਹਨਾ ਵੀ ਚਾਹੁੰਦੀ ਹਾਂ, ਜੇ ਹੁਣੇ ਵਿਆਹ ਹੋ ਗਿਆ ਮੈਂ ਪੜ੍ਹੂੰਗੀ ਕਿਵੇਂ? ਕੱਲ੍ਹ ਮੈਂ ਚੰਦਨ ਨਾਲ ਗੱਲ ਕਰਾਂਗੀ ਕਿ ਹਾਲੇ ਉਹ 2 ਸਾਲ ਖੜ੍ਹ ਜਾਵੇ, ਘੱਟੋ-ਘੱਟ ਮੇਰੀ 12ਵੀਂ ਤਾਂ ਨਿਕਲ ਜਾਵੇ। ਕੋਈ ਨੌਕਰੀ 'ਚ ਅਟਕ ਕੇ ਚਾਰ ਪੈਸੇ ਕਮਾਉਣ ਜੋਗੀ ਹੋ ਜੂੰ। ਮੀਤੋ ਕਿੰਨਾ ਵਕਤ ਪਈ ਆਪਣੇ ਆਪ ਨਾਲ ਹੀ ਗੱਲਾਂ ਕਰਦੀ ਰਹੀ। ਮਾਂ ਚਾਹ ਲੈ ਕੇ ਆ ਗਈ। "ਲੈ ਧੀਏ, ਚਾਹ ਪੀ ਲੈ, ਵਰਦੀ ਬਦਲ ਲੈ।" "ਚੰਗਾ ਮਾਂ, ਬਦਲ ਲੈਂਦੀ ਹਾਂ।" ਚਾਹ ਪੀਂਦੇ ਪੀਂਦੇ ਮੀਤੋ ਦਾ ਬਾਪੂ ਆ ਗਿਆ। "ਕੁੜੀਏ, ਅੱਜ ਤੂੰ ਕਿਹੜੇ ਮੁੰਡੇ ਕੋਲ ਖੜ੍ਹੀ ਸੀ?" ਚੇਤਾ ਪੂਰੇ ਗੁੱਸੇ 'ਚ ਗਰਜ ਕੇ ਬੋਲਿਆ। "ਨਾ ਨਾ ਨਾ ਨਾ," ਬੋਲਦੀ ਮੀਤੋ ਦੀ ਆਵਾਜ਼ ਕੰਬ ਗਈ। "ਝੌਰਾਂ ਦੇ ਮੁੰਡੇ ਕੋਲ ਖੜ੍ਹੀ ਨਹੀਂ ਸੀ ਤੂੰ? ਕੁੜੀ ਨੂੰ ਸਮਝਾ ਲੈ, ਮੈਂ ਇਹਦੇ ਜੁੰਡੇ ਪੱਟ ਦੂੰ ਤੇ ਘਰੇ ਬਿਠਾ ਦੂੰ।" ਚੇਤੇ ਨੇ ਗੁੱਸੇ 'ਚ ਮੀਤੋ ਦੀ ਮਾਂ ਨੂੰ ਬਹੁਤ ਕੁਝ ਬੋਲਿਆ। ਬੋਲਦਾ ਬੋਲਦਾ ਚੇਤਾ ਬਾਹਰ ਨੂੰ ਤੁਰ ਗਿਆ। ਮੀਤੋ ਡਰ ਗਈ ਸੀ। ਆਹ ਕੀ ਹੋ ਗਿਆ ਬਾਪੂ ਨੂੰ? ਬਾਪੂ ਨੂੰ ਕਿਵੇਂ ਪਤਾ ਲੱਗ ਗਿਆ? ਮੀਤੋ ਨੂੰ ਹੁਣ ਘਰ ਗੱਲ ਕਰਨ ਤੋਂ ਹੋਰ ਵੀ ਡਰ ਲੱਗਣ ਲੱਗ ਪਿਆ। ਮੀਤੋ ਨੇ ਖੁਦ ਹੀ ਸੋਚਿਆ ਕਿ ਉਸ ਦੇ ਘਰ ਦੇ ਕਿਸੇ ਹੋਰ ਜਾਤ ਦੇ ਮੁੰਡੇ ਨਾਲ ਵਿਆਹ ਕਿਉਂ ਕਰਨਗੇ? ਇੱਕ ਜਾਤ ਅੱਡ, ਦੂਜਾ ਆਪਦੇ ਪਿੰਡ ਦਾ। ਘਰ ਦੇ ਮੰਨਣਗੇ ਵੀ ਕਿਵੇਂ? ਆਥਣ ਦਾ ਵਕਤ ਹੋ ਗਿਆ ਸੀ। ਚੇਤਾ ਘਰ ਆਇਆ। ਚੇਤੇ ਦੀ ਅੱਜ ਸ਼ਰਾਬ ਪੀਤੀ ਹੋਈ ਸੀ। ਅਮਰੋ ਨੇ ਜਦ ਚੇਤੇ ਨੂੰ ਸ਼ਰਾਬ ਪੀਤੀ ਹਾਲਤ 'ਚ ਦੇਖਿਆ ਤਾਂ ਉਹ ਘਬਰਾ ਗਈ। ਰੱਬ ਕੰਨੀ ਦੋਵੇਂ ਹੱਥ ਜੋੜ ਕੇ ਪੀਰ ਪੈਗੰਬਰਾਂ ਅੱਗੇ ਅਰਦਾਸ ਕੀਤੀ, ਸੁੱਖ ਰੱਖੀਂ ਰੱਬਾ, ਕੋਈ ਅਣਹੋਣੀ ਨਾ ਹੋ ਜੇ। ਅਮਰੋ ਨੇ ਚੇਤੇ ਨੂੰ ਪਹਿਲੀ ਵਾਰ ਸ਼ਰਾਬ ਦੇ ਨਸ਼ੇ 'ਚ ਦੇਖਿਆ ਸੀ। ਮੀਤੋ ਦੇ ਵੀ ਹੱਥ ਪੈਰ ਕੰਬਣ ਲੱਗ ਗਏ ਸੀ। ਮੀਤੋ ਦੀ ਮਾਂ ਨੇ ਮੀਤੋ ਨੂੰ ਅੰਦਰ ਜਾਣ ਦਾ ਇਸ਼ਾਰਾ ਕੀਤਾ। ਮੀਤੋ ਸਵਾਤ 'ਚ ਚਲੀ ਗਈ। ਚੇਤੇ ਨੇ ਮੀਤੋ ਨੂੰ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। "ਭੈਣ ਦੀ, ਸਾਡੀ ਇੱਜ਼ਤ ਮਿੱਟੀ 'ਚ ਮਿਲਾਉਣ ਲੱਗੀ ਐ, ਵੱਡੀ ਆਈ ਪੜ੍ਹਾਕੂ। ਜਾਈਂ ਤੂੰ ਤੜਕੇ ਸਕੂਲ 'ਚ, ਤੇਰੀਆਂ ਲੱਤਾਂ ਵੱਢੂੰ।"
ਜੇ ਤੇਰੀਆਂ ਲੱਤਾਂ ਨਾ ਵੱਢੀਆਂ ਤਾਂ ਮੈਨੂੰ ਵੀ ਚੇਤਾ ਨਾ ਆਖੀਂ।" ਅਮਰੋ ਨੇ ਚੇਤੇ ਨੂੰ ਚੁੱਪ ਕਰਾਉਣਾ ਚਾਹਿਆ, ਪਰ ਚੇਤੇ ਨੇ ਅਮਰੋ ਨੂੰ ਸਾਰੇ ਜ਼ੋਰ ਨਾਲ ਧੱਕਾ ਦੇ ਕੇ ਦੂਰ ਸੁੱਟ ਦਿੱਤਾ। ਅਮਰੋ ਦਾ ਮੱਥਾ ਮੰਜੇ ਦੇ ਪਾਵੇ 'ਚ ਜਾ ਵੱਜਿਆ। ਮੱਥੇ 'ਚੋਂ ਖੂਨ ਵਗਣ ਲੱਗ ਪਿਆ। ਅਮਰੋ ਨੇ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ। ਚੇਤੇ ਨੇ ਹੋਰ ਉੱਚੀ-ਉੱਚੀ ਅਮਰੋ ਨੂੰ ਵੀ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। "ਤੂੰ ਇਹਨੂੰ ਬਹੁਤਾ ਚਮਲਾ ਰੱਖਿਆ, ਇਹਨੂੰ ਕੋਈ ਕੰਮ ਧੰਦਾ ਨਹੀਂ ਸਿਖਾਉਂਦੀ। ਚੰਗਾ ਹੁਣ ਸਮਝਾ ਲੈ ਆਪਦੀ ਲਾਡਲੀ ਨੂੰ।" ਅਮਰੋ ਨੇ ਸ਼ਾਂਤ ਸੁਭਾਅ ਨਾਲ ਕਿਹਾ, "ਚੰਗਾ ਹੁਣ ਚੁੱਪ ਵੀ ਕਰ ਜਾ, ਕਿਉਂ ਲੋਕਾਂ ਨੂੰ ਜਲੂਸ ਦਿਖਾਇਆ?" ਅਮਰੋ ਨੇ ਗੁੱਸੇ 'ਚ ਚੇਤੇ ਨੂੰ ਕਿਹਾ, "ਜਲੂਸ ਤਾਂ ਤੂੰ ਕੱਢਦੀ ਐਂ। ਜਲੂਸ ਤਾਂ ਮੇਰਾ ਇਸ ਕਲਮੂਹੀ ਨੇ ਕੱਢ ਦਿੱਤਾ। ਸ਼ਰੀਕਾਂ ਨੇ ਤਾਅਨੇ ਦੇ ਕੇ ਕਿਹਾ, ਅਖੇ ਤੁਸੀਂ ਕੁੜੀ ਨੂੰ ਉਦੋਂ ਸਮਝਾਓਗੇ ਜਦੋਂ ਕਿਸੇ ਨਾਲ ਨਿਕਲ ਗਈ। ਕੀ ਗੱਲਾਂ ਕਰਦੀ ਸੀ ਇਹ ਉਸ ਖਸਮ ਨਾਲ?" "ਅਮਰ ਕੁੜੇ, ਮੈਂ ਕਿਸੇ ਗੱਲ 'ਤੇ ਹੀ ਬੋਲ ਰਿਹਾਂ ਅੱਜ। ਸ਼ਰੀਕ ਅੱਗੇ ਨੱਕ ਨੀਵਾਂ ਕਰਵਾ ਦਿੱਤਾ ਇਸ ਕਲਮੂਹੀ ਨੇ। ਜਦੋਂ ਗੁਆਂਢ 'ਚੋਂ ਕੁੜੀਆਂ ਜਾਂਦੀਆਂ ਨੇ, ਇਹ ਕਲਮੂਹੀ ਕੱਲੀ ਉਸ ਖਸਮ ਨੂੰ ਮਿਲਣ ਜਾਂਦੀ ਐ। ਇਹਨੂੰ ਸ਼ਰਮ ਨਹੀਂ ਆਉਂਦੀ, ਪੜ੍ਹਨ ਜਾਂਦੀ ਜਾਂਦੀ ਖਸਮਾਂ ਨੂੰ ਮਿਲਣ ਜਾਂਦੀ ਐ। ਚੰਗਾ ਹੁਣ ਚੁੱਪ ਵੀ ਕਰ ਜਾ।" ਅਮਰੋ ਨੇ ਦੋਵੇਂ ਹੱਥ ਜੋੜ ਕੇ ਕਿਹਾ। "ਜੋ ਮੂੰਹ 'ਚ ਆਈ ਜਾਂਦਾ ਅਵਾ-ਤਵਾ ਬੋਲੀ ਜਾਨਾਂ।" "ਹੋਰ ਮੈਂ ਅਵਾ-ਤਵਾ ਬੋਲਦਾਂ, ਇਹ ਕਲਮੂਹੀ ਨੇ ਮੇਰਾ ਮੂੰਹ ਕਾਲਾ ਕਰਵਾ ਦਿੱਤਾ। ਐਵੇਂ ਲੋਕਾਂ ਮਗਰ ਲੱਗ ਕੇ ਘਰੇ ਕਲੇਸ਼ ਨਹੀਂ ਕਰੀਦਾ ਹੁੰਦਾ।" ਅਮਰੋ ਨੇ ਕਿਹਾ। "ਸ਼ਰੀਕ ਤਾਂ ਸ਼ਰੀਕ ਹੁੰਦੇ ਨੇ, ਕੌਣ ਰਾਜ਼ੀ ਹੁੰਦਾ ਕਿਸੇ 'ਤੇ?" "ਹੋਰ ਸ਼ਰੀਕ ਤਾਂ ਘਰੋਂ ਫੜ ਕੇ ਕੱਢ ਦਿੰਦੇ ਐ। ਚੰਗਾ ਹੁਣ ਚੁੱਪ ਵੀ ਕਰ ਜਾ, ਪੈ ਜਾ ਹੁਣ, ਤੜਕੇ ਦੇਖਾਂਗੇ ਕੀ ਬਣੂਗਾ।" "ਤੜਕੇ ਤੱਕ ਜੇ ਇਹ ਨਿਕਲ ਗਈ, ਦੱਸ ਮੈਂ ਕਿਹਨੂੰ ਮੂੰਹ ਦਿਖਾਊਂਗਾ?" "ਐਵੇਂ ਕਿਵੇਂ ਨਿਕਲ ਜਾਊ, ਐਨੀ ਮਾੜੀ ਨਹੀਂ ਮੇਰੀ ਧੀ। ਜੇ ਕਿਸੇ ਕੋਲ ਖੜ੍ਹ ਗਈ ਤਾਂ ਇਹ ਮਾੜੀ ਹੋ ਗਈ? ਨਾ ਇਹਨੂੰ ਕੀ ਕੰਮ ਮੁੰਡਿਆਂ ਤੱਕ, ਜੋ ਰਾਹਾਂ 'ਚ ਖੜ੍ਹਨਾ ਪੈ ਗਿਆ। ਚੱਲ ਹੁਣ ਗੱਲ ਦਾ ਖਹਿੜਾ ਵੀ ਛੱਡ ਦੇ, ਮੈਂ ਸਮਝਾ ਦਿਊਂ ਇਹਨੂੰ ਆਪੇ।" "ਹੋਰ ਤੂੰ ਸਮਝਾਏਂਗੀ ਇਹਨੂੰ ਆਪੇ? ਜੇ ਤੈਨੂੰ ਸਮਝਾਉਣਾ ਆਉਂਦਾ ਹੁੰਦਾ ਤਾਂ ਇਹ ਕਾਰ ਹੀ ਨਾ ਹੁੰਦਾ। ਬਸ ਮੈਂ 100 ਦੀ ਇੱਕ ਕਹਿ ਦਿੱਤੀ, ਮੈਨੂੰ ਨਹੀਂ ਲੋੜ ਪੜ੍ਹਾਈਆਂ ਦੀ, ਮੈਂ ਤਾਂ ਹਟਾ ਕੇ ਘਰੇ ਬਿਠਾਊਂ। ਕੱਲ੍ਹ ਨੂੰ ਜੇ ਮੈਨੂੰ ਇਹ ਸਕੂਲ ਜਾਂਦੀ ਦਿਖ ਗਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।" "ਚੰਗਾ ਨਹੀਂ ਜਾਂਦੀ, ਪੈ ਜਾ ਹੁਣ ਰੋਟੀ ਖਾ ਕੇ।" "ਨਹੀਂ, ਮੈਂ ਨਹੀਂ ਖਾਣੀ ਰੋਟੀ ਰੂਟੀ, ਬਸ ਕਲਮੂਹੀ ਨੂੰ ਸਮਝਾ ਦੇ, ਕਹਿ ਦੇ ਕਿ ਇਹਦੀ ਪੜ੍ਹਾਈ ਬੰਦ ਐ।" ਕਹਿ ਕੇ ਚੇਤਾ ਮੰਜੇ 'ਤੇ ਪੈ ਗਿਆ ਤੇ ਪੈਂਦੇ ਹੀ ਸੌਂ ਗਿਆ। ਅਮਰੋ ਨੇ ਮੀਤੋ ਨੂੰ ਵਾਜ ਮਾਰੀ, ਪਰ ਮੀਤੋ ਬਾਹਰ ਨਾ ਆਈ। ਅਮਰੋ ਨੇ ਅੰਦਰ ਜਾ ਕੇ ਦੇਖਿਆ ਤਾਂ ਮੀਤੋ ਅੰਦਰ ਰੋ ਰਹੀ ਸੀ। "ਤੂੰ ਕਿਉਂ ਡੁਸਕੀ ਜਾਂਦੀ ਐਂ ਹੁਣ? ਪਹਿਲਾਂ ਤਾਂ ਪੁੱਠੇ ਕਾਰੇ ਕਰਦੀ ਐਂ, ਫਿਰ ਹੁਣ ਡੁਸਕਦੀ ਐਂ। ਚੱਲ ਬਾਹਰ ਜਾ ਕੇ ਰੋਟੀ ਖਾ ਲੈ ਤੇ ਸੌਂ ਜਾ, ਸੌਂ ਗਿਆ ਤੇਰਾ ਪਿਓ।" "ਮੈਨੂੰ ਭੁੱਖ ਨਹੀਂ ਮਾਂ।" "ਚੱਲ ਚੁੱਪ ਕਰਕੇ ਰੋਟੀ ਖਾ ਲੈ, ਦੋ ਬੁਰਕੀਆਂ ਨਾਲੇ ਮੈਂ ਖਾ ਲੂੰ।"
ਨਾਲੇ ਉਹ ਜਵਾਕ ਵੀ ਭੁੱਖਾ ਸੌਂ ਗਿਆ ਹੋਊ। ਦੱਸ ਕੀ ਕਮੀ ਸੀ ਤੈਨੂੰ ਜੋ ਪੁੱਠੇ ਕੰਮਾਂ 'ਚ ਪੈ ਗਈ? ਕਦੇ ਤੈਨੂੰ ਮੈਂ ਨਹੀਂ ਇੱਕ ਤੋਂ ਦੋ ਕਹੀਆਂ, ਫਿਰ ਵੀ ਤੂੰ ਸਮਝਦੀ ਨਹੀਂ। ਹੁਣ ਲੈ ਸਵਾਦ ਘਰੇ ਬਹਿ ਕੇ। ਅਮਰੋ ਨੇ ਮੀਤੋ ਨੂੰ ਪਹਿਲੀ ਵਾਰ ਝਿੜਕਿਆ ਸੀ। ਮੀਤੋ ਦੀ ਮਾਂ ਦਾ ਇਹ ਰਵੱਈਆ ਦੇਖ ਕੇ ਮੀਤੋ ਨੂੰ ਮਹਿਸੂਸ ਹੋਇਆ ਕਿ ਮਾਂ ਨੂੰ ਵੀ ਸੱਚੀ ਬੁਰਾ ਲੱਗਿਆ। ਚੰਗਾ ਮਾਂ, ਮੈਂ ਹੁਣ ਨਹੀਂ ਕੋਈ ਗਲਤੀ ਕਰਦੀ, ਜੇ ਹੋਈ ਤਾਂ ਵੱਢ ਕੇ ਟੋਟੇ ਕਰਦੀਂ। ਠੀਕ ਹੈ, ਚੰਗਾ, ਪਹਿਲਾਂ ਹੁਣ ਰੋਟੀ ਖਾ ਲੈ। ਦੋਵੇਂ ਮਾਵਾਂ ਧੀਆਂ ਉੱਠ ਕੇ ਬਾਹਰ ਆ ਗਈਆਂ ਤੇ ਰੋਟੀ ਖਾ ਕੇ ਦੋਵੇਂ ਪੈ ਗਈਆਂ। ਸੋ ਅੱਜ ਇੰਨਾ ਹੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕੱਲ੍ਹ ਦੇ ਅਗਲੇ ਭਾਗ ਵਿੱਚ ਸੁਣਾਂਗੇ ਅਸੀਂ ਕਿ ਮੀਤੋ ਦੀ ਅਗਲੀ ਸਵੇਰ ਕੀ ਕਹਾਣੀ ਸੀ। ਸੋ ਧੰਨਵਾਦ ਜੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੁਬਾਰਾ ਤੁਹਾਨੂੰ ਕਿਹਾ ਜਾ ਰਿਹਾ ਹੈ। ਕੱਲ੍ਹ ਤੱਕ ਬਾਏ ਬਾਏ ਜੀ।